ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸੋਮਵਾਰ, 26 ਫਰਵਰੀ, ਤੇ ਇੱਧਰ ਜੀ ਮੈਂ ਆਪਣਾ ਬਲੌਗ ਸ਼ੁਰੂ ਕੀਤਾ ਹੈ ਸਵੇਰ ਤੋਂ ਹੀ। ਸਾਢੇ ਕੁ 10, 11 ਵਜੇ ਦਾ ਟਾਈਮ ਹੈ। ਤੇ ਇੱਧਰ ਜੀ ਮੈਂ ਸਬਜ਼ੀ ਕੱਟ ਕੇ ਰੱਖੀ ਸੀ, ਦੇਖੋ ਤੁਹਾਨੂੰ ਦਿਖਾਈ ਸੀ ਪਰਵਲ ਦੀ। ਤੇ ਉਹ ਦੇਖੋ ਰਾਤ ਨੂੰ ਫਰਿੱਜ ਦੇ ਵਿੱਚੋਂ ਮੈਂ ਕੱਢਿਆ ਤੇ ਦੇਖੋ ਕਿੰਨੀ ਜ਼ਿਆਦਾ ਬਰਫ਼ ਜੰਮੀ ਹੋਈ ਹੈ ਇਹਦੇ ਤੇ। ਮੈਂ ਤਾਂ ਆਪ ਹੈਰਾਨ ਹੋ ਗਈ ਅਚਾਨਕ ਹੀ ਦੇਖ ਕੇ, ਇੰਨੀ ਜ਼ਿਆਦਾ ਬਰਫ਼ ਜੰਮੀ ਹੋਈ ਹੈ। ਦੇਖੋ ਜਿੱਦਾਂ ਕਿੱਦਾਂ ਕਿਤੇ ਬਰਫੀਲੀ ਜਗ੍ਹਾ 'ਤੇ ਨਹੀਂ ਬਰਫ਼ ਜੰਮੀ ਹੁੰਦੀ ਹੈ। ਫਿਰ ਮੈਂ ਇਹਨਾਂ ਨੂੰ ਬਾਹਰ ਕੱਢ ਕੇ ਪਾਣੀ ਦੇ ਵਿੱਚ ਪਾ ਕੇ ਨਾ ਥੋੜ੍ਹੀ ਦੇਰ ਰੱਖਿਆ ਤੇ ਫਿਰ ਥੋੜ੍ਹੇ ਜਿਹੇ ਸੋਫਟ ਜਿਹੇ ਹੋਏ ਆ, ਬਰਫ਼ ਉਤਰੀ ਹੈ। ਤੇ ਇੱਧਰ ਜੀ ਹੁਣ ਮੈਂ ਆਲੂ ਕੱਟ ਕੇ ਸਬਜ਼ੀ ਬਣਾ ਤੀ ਹੈ। ਇੱਧਰ ਜੀ ਮੈਂ ਸਾਰਾ ਕੰਮ ਕੁੰਮ ਨਿਬੇੜ ਚੁੱਕੀ ਹਾਂ। 1 ਵਜੇ ਦਾ ਟਾਈਮ ਹੈ, ਸਾਰਾ ਕੰਮ ਨਿਬੜ ਚੁੱਕਿਆ ਮੇਰਾ, ਸਬਜ਼ੀ ਵੀ ਬਣ ਗਈ ਹੈ, ਸਫਾਈ, ਭਾਂਡੇ ਵਗੈਰਾ ਸਾਰਾ ਕੁਛ ਹੋ ਗਿਆ। ਤੇ ਆਹ ਦੇਖੋ ਜੀ, ਦੁੱਧ ਲਿਆ ਕੇ ਰੱਖਿਆ ਹੋਇਆ ਸੀ ਕੱਲ੍ਹ ਦਾ, ਤੇ ਇਹਨੂੰ ਦੁੱਧ ਨੂੰ ਮੈਂ ਹੁਣ ਨਾ ਪਤੀਲੇ ਦੇ ਵਿੱਚ ਪਾ ਕੇ ਕਾੜਾਂਗੀ ਚੰਗੀ ਤਰ੍ਹਾਂ। ਤੇ ਅੱਜ ਹੀ ਮੇਰਾ ਨੁਕਸਾਨ ਵੀ ਹੋ ਗਿਆ ਦੁੱਧ ਨਾਲ। ਹੁਣ ਮੈਂ ਆਪਣੇ ਲਈ ਨਾ ਚਾਹ ਬਣਾ ਰਹੀ ਹਾਂ ਤੇ ਫਿਰ ਮੈਂ ਚਾਹ ਲੈ ਕੇ ਜਾਵਾਂਗੀ ਕੋਠੇ 'ਤੇ, ਨਾਲੇ ਬਾਲ ਸੁਕਾ ਲਾਂਗੀ, ਨਾਲੇ ਚਾਹ ਪੀ ਲਾਂਗੀ। ਆਹ ਦੇਖੋ ਜੀ, ਮੈਂ ਨਹਾ ਕੇ ਆਈ ਹਾਂ, ਹਾਲੇ ਬਾਲ ਮੈਂ ਇੱਦਾਂ ਹੀ ਨਾ ਤੌਲੀਏ ਨਾਲ ਲਪੇਟੇ ਹੋਏ ਨੇ, ਫਿਰ ਇੱਕੋ ਵਾਰੀ ਜਾਵਾਂਗੀ। ਤੇ ਲੋ ਜੀ, ਹੁਣ ਆਪਣੀ ਨਾ ਦੁਪਹਿਰ ਦੀ ਰੋਟੀ ਵੀ ਬਣ ਗਈ ਹੈ, ਸਾਰਿਆਂ ਨੇ ਖਾ ਲਈ ਹੈ। ਮੈਂ ਆਪਣੀ ਪਲੇਟ ਲਾ ਲਈ ਹੈ। ਰੋਟੀ ਖਾਣ ਤੋਂ ਬਾਅਦ ਜੀ ਫਿਰ ਮੈਂ ਲਾਣੀ ਹੈ ਆਪਣੇ ਹੱਥਾਂ 'ਤੇ ਮਹਿੰਦੀ। ਤੇ ਇੱਧਰ ਦੇਖੋ ਜੀ, ਆਪਣਾ ਜਿਹੜਾ ਨੁਕਸਾਨ ਹੋ ਗਿਆ ਦੁੱਧ ਦਾ, ਨੁਕਸਾਨ ਵੀ ਕਹਿ ਸਕਦੇ ਹਾਂ, ਫਾਇਦਾ ਵੀ ਕਹਿ ਸਕਦੇ ਹਾਂ। ਦੁੱਧ ਆਪਣਾ ਜੀ ਸਾਰਾ ਖਰਾਬ ਹੋ ਗਿਆ ਸੀ, ਫਟ ਗਿਆ ਸੀਗਾ ਤੇ ਉਹਦਾ ਆਪਾਂ ਪਨੀਰ ਕੱਢ ਲਿਆ। ਪਨੀਰ ਕੱਢਣ ਦੀ ਵੀ ਲੋੜ ਨਹੀਂ ਪਈ, ਆਪਣੇ ਆਪ ਹੀ ਬਣ ਗਿਆ ਸੀ ਪਨੀਰ। ਫਿਰ ਵੀ ਮੈਂ ਥੋੜ੍ਹਾ ਜਿਹਾ ਨਾ ਵਿਨੀਗਰ ਪਾ ਤਾ ਸੀ ਵਾਈਟ ਵਾਲਾ। ਤੇ ਇਹਨੂੰ ਮੈਂ ਹੁਣ ਕਿਸੇ ਪਲੇਟ ਦੇ ਵਿੱਚ ਕੱਢ ਕੇ ਨਾ ਖੰਡ ਵਾਲਾ ਡੱਬਾ ਰੱਖਤਾ ਸੀ ਭਾਰੀ, ਸਾਰਾ ਪਾਣੀ ਨਿਚੜ ਗਿਆ, ਬਹੁਤ ਵਧੀਆ ਆਪਣਾ ਪਨੀਰ ਬਣ ਗਿਆ। ਲੋ ਜੀ, ਮੈਂ ਸਾਰੀ ਰੋਟੀ ਰੂਟੀ ਖਾ ਕੇ ਸਾਰਾ ਕੰਮ ਨਿਬੇੜ ਕੇ ਹੁਣ ਮੈਂ ਆਪਣੇ ਹੱਥਾਂ 'ਤੇ ਲਾ ਰਹੀ ਹਾਂ ਮਹਿੰਦੀ। ਇੱਕ ਹੱਥ 'ਤੇ ਹੁਣ ਲਾ ਲਾਂਗੀ, ਦੂਜੇ ਹੱਥ 'ਤੇ ਫਿਰ ਸ਼ਾਮੀਂ ਲਾ ਲਾਂਗੀ। 3:30, 3:45 ਵਜੇ ਦਾ ਟਾਈਮ ਹੈ। ਲੋ ਜੀ, ਹੁਣ ਮੈਂ ਆਪਣੇ ਹੱਥ ਤੋਂ ਮਹਿੰਦੀ ਵੀ ਹਟਾ ਲਈ ਹੈ, ਥੋੜ੍ਹੀ ਜਿਹੀ ਸੁੱਕ ਗਈ ਸੀ, 2-2.5 ਘੰਟੇ ਤੱਕ ਲਗਾ ਕੇ ਰੱਖੀ ਸੀਗੀ। ਇੱਧਰ ਨਾ ਦੂਜੇ ਹੱਥ ਵਾਸਤੇ ਮਹਿੰਦੀ ਬਿਲਕੁਲ ਖਤਮ ਹੋ ਗਈ ਸੀ ਕੋਨ, ਹੁਣ ਦੂਸਰੀ ਕੋਨ ਮੰਗਾਈ ਹੈ ਮੈਂ, ਦੂਜੇ ਹੱਥ 'ਤੇ ਫਿਰ ਲਾਵਾਂਗੀ ਸ਼ਾਮ ਨੂੰ। ਹੁਣ ਸ਼ਾਮ ਦੀ ਕੌਫੀ ਬਣਾ ਰਹੀ ਹਾਂ।